ਵਿਸ਼ਵਾਰਤਾ ਦੇਖ ਰਹੇ ਹਾਂ ਤੁਸੀਂ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਦਿੱਲੀ ਵਿਧਾਨ ਸਭਾ ਦੇ ਨਤੀਜੇ ਆ ਗਏ ਨੇ ਤੇ ਇੱਕ ਵਾਰ ਫਿਰ ਤੋਂ ਬੀਜੇਪੀ ਨੇ ਉਲਟ ਫੇਰ ਕਰਦਿਆਂ ਪਿਛਲੇ 10 ਸਾਲਾਂ ਤੋਂ ਦਿੱਲੀ ਦੀ ਸੱਤਾ ਦੇ ਉੱਤੇ ਕਾਬਜ਼ ਆਮ ਆਦਮੀ ਪਾਰਟੀ ਨੂੰ ਹਰਾ ਦਿੱਤਾ ਹੈ ਤੇ ਹੁਣ ਬੀਜੇਪੀ ਦੀ ਸਰਕਾਰ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਜਲਦ ਹੀ ਬਣਨ ਜਾ ਰਹੀ ਹੈ ਦਿੱਲੀ ਦੀ ਜਨਤਾ ਨੇ ਬੀਜੇਪੀ ਨੂੰ ਸਰਕਾਰ ਦੀ ਕਮਾਂਡ ਸੌਂਪ ਦਿੱਤੀ ਹੈ ਦਿੱਲੀ ਦੇ ਵਿੱਚ 70 ਸੀਟਾਂ ਦੇ ਉੱਤੇ ਹੋਈਆਂ ਚੋਣਾਂ ਦੇ ਵਿੱਚੋਂ 47 ਸੀਟਾਂ ਜਿੱਤ ਕੇ ਬੀਜੇਪੀ ਨੇ ਦਿੱਲੀ ਦੀ ਸੱਤਾ ਉੱਤੇ ਆਪਣਾ ਵਰਚਸਬ ਕਾਇਮ ਕਰ ਲਿਆ ਇਥੋਂ ਤੱਕ ਕਿ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਵੀ ਨਾ ਚੋਣਾਂ ਦੇ ਵਿੱਚ ਹਾਰ ਗਏ ਨੇ ਅਤੇ ਭਾਜਪਾ ਨੂੰ ਸਪਸ਼ਟ ਬਹੁਮਤ ਪ੍ਰਾਪਤ ਹੋਇਆ ਹੈ ਆਮ ਆਦਮੀ ਪਾਰਟੀ 23 ਸੀਟਾਂ ਤੇ ਸਿਮਟ ਕੇ ਰਹਿ ਗਈ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਚਿਹਰੇ ਅਰਵਿੰਦ ਕੇਜਰੀਵਾਲ ਅਤੇ ਵੱਡੇ ਚਿਹਰੇ ਮਨੀਸ਼ ਸੋਧਿਆ ਹਾਰ ਗਏ ਨੇ ਹਾਲਾਂਕਿ ਇਸ ਸਮੇਂ ਦੀ ਮੁੱਖ ਮੰਤਰੀ ਮੌਜੂਦਾ ਮੁੱਖ ਮੰਤਰੀ ਜਿਹੜੀ ਆទਸ਼ੀ ਉਹ ਆਪਣੇ ਸੀਟ ਬਚਾਉਣ ਦੇ ਵਿੱਚ ਕਾਮਯਾਬ ਰਹੇ ਨੇ ਆទਸ਼ੀ ਜਿਹੜੇ ਕਾਲਕਾ ਵਿਧਾਨ ਸਭਾ ਖੇਤਰ ਤੋਂ ਚੋਣ ਲੜ ਰਹੇ ਸਨ ਉਹ ਜਿੱਤ ਗਏ ਨੇ ਇਸ ਤੋਂ ਇਲਾਵਾ ਇਸ ਵਾਰ ਦਿੱਲੀ ਦੀ ਜਨਤਾ ਨੇ ਕਈ ਸਿੱਖ ਚਿਹਰਿਆਂ ਨੂੰ ਵੀ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਮਨਜਿੰਦਰ ਸਿੰਘ ਸਿਰਸਾ ਰਜ਼ੋਰੀ ਗਾਰਡਨ ਤੋਂ ਜਿੱਤੇ ਨੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਨੇ ਸਿਰਸਾ ਵੱਡੇ ਪੱਧਰ ਤੇ ਜਿੱਤੇ ਨੇ ਵੱਡੇ ਮਾਰਜਨ ਦੇ ਨਾਲ ਸਿਰਸਾ ਨੇ ਜਿੱਤ ਪ੍ਰਾਪਤ ਕੀਤੀ ਹੈ ਇਸ ਤੋਂ ਇਲਾਵਾ ਗਾਂਧੀ ਨਗਰ ਸੀਟ ਤੋਂ ਅਰਵਿੰਦਰ ਸਿੰਘ ਲਵਲੀ ਇਹ ਵੀ ਜਿੱਤੇ ਨੇ ਉਪ ਮੁੱਖ ਮੰਤਰੀ ਮਨੀਸ਼ ਸੋਧਿਆ ਦੇ ਖਿਲਾਫ ਇਹਨਾਂ ਨੇ ਆ ਇਹ ਵੀ ਜਿੱਤੇ ਨੇ ਇਸ ਤੋਂ ਇਲਾਵਾ ਤਰਵਿੰਦਰ ਸਿੰਘ ਮਰਵਾਹਾ ਜਿਹੜੇ ਨੇ ਮਨੀਸ਼ ਸੁਸੋਧਿਆ ਖਿਲਾਫ ਜੰਗਪੁਰਾ ਤੋਂ ਇਲੈਕਸ਼ਨ ਜਿੱਤੇ ਨੇ ਇਹਨਾਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਕਾਲਕਾਜੀ ਤੋਂ ਵਿਧਾਇਕਾ ਅਤਿਸ਼ੀ ਸਿੰਘ ਤਿਲਕਨਗਰ ਤੋਂ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ ਇਹ ਵੀ ਜਿੱਤੇ ਨੇ ਸੋ ਇਹ ਸਾਰੇ ਸਿੱਖ ਜਿਹੜੇ ਨੇ ਜਿਹੜੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਇੱਕ ਵਾਰ ਫਿਰ ਤੋਂ ਤੁਹਾਨੂੰ ਬਣਾ ਦਿੰਦੇ ਆ ਮਨਜਿੰਦਰ ਸਿੰਘ ਸਿਰਸਾ ਰਜੋਰੀ ਗਾਰਡਨ ਤੋਂ ਜਿੱਤੇ ਨੇ ਭਾਜਪਾ ਦੇ ਉਮੀਦਵਾਰ ਗਾਂਧੀ ਨਗਰ ਤੋਂ ਅਰਵਿੰਦਰ ਸਿੰਘ ਲਵਲੀ ਜਿੱਤੇ ਨੇ ਉਸ ਤੋਂ ਇਲਾਵਾ ਅ ਜੰਗਪੁਰਾ ਤੋਂ ਤਰਵਿੰਦਰ ਸਿੰਘ ਮਰਵਾਹਾ ਆਮ ਆਦਮੀ ਪਾਰਟੀ ਦੇ ਕਾਲਕਾ ਜੀਤੋਂ ਜਿਹੜੇ ਲੜੇ ਸਨ ਆਤਿਸ਼ੀ ਸਿੰਘ ਮੌਜੂਦਾ ਮੁੱਖ ਮੰਤਰੀ ਵੀ ਨੇ ਉਹ ਵੀ ਜਿੱਤ ਗਏ ਨੇ ਤਿਲਕਨਗਰ ਤੋਂ ਜਰਨੈਲ ਸਿੰਘ ਜਿੱਤੇ ਨੇ ਸੋ ਇਹ ਸਾਰੇ ਸਿੱਖ ਚਿਹਰੇ ਨੇ ਜਿਹੜੇ ਦਿੱਲੀ ਦੀ ਸੱਤਾ ਦੇ ਵਿੱਚ ਇੱਕ ਵਾਰੀ ਫਿਰ ਤੋਂ ਛਾਏ ਨੇ ਅਤੇ ਦਿੱਲੀ ਦੇ ਵਿੱਚ ਐਮਐਲਏ ਦੀਆਂ ਸੀਟਾਂ ਜਿੱਤੇ ਨੇ ਵਿਧਾਨ ਸਭਾ ਦੇ ਵਿੱਚ ਸਾਰੇ ਸਿੱਖ ਚਿਹਰੇ ਜਾਣਗੇ ਸੋ ਬੀਜੇਪੀ ਦੀ ਇਸ ਜਿੱਤ ਤੋਂ ਬਾਅਦ ਹੁਣ ਵੱਡਾ ਸਵਾਲ ਇਹ ਹੈ ਕਿ ਬੀਜੇਪੀ ਦਾ ਕਿਹੜਾ ਉਮੀਦਵਾਰ ਮੁੱਖ ਮੰਤਰੀ ਦੇ ਲਈ ਜਿਹੜਾ ਹੈ ਉਮੀਦਵਾਰ ਬਣੇਗਾ ਕੌਣ ਬੀਜੇਪੀ ਵੱਲੋਂ ਮੁੱਖ ਮੰਤਰੀ ਬਣਦਾ ਹੈ ਦੇਖਣ ਵਾਲੀ ਗੱਲ ਹੋਵੇਗੀ ਫਿਲਹਾਲ ਬੀਜੇਪੀ ਸਪਸ਼ਟ ਬਹੁਮਤ ਲੈਂਦੀ ਹੋਈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਗਈ ਹੈ ਤੇ ਵੱਡੇ ਪੱਧਰ ਤੇ ਸਿੱਖ ਚਿਹਰੇ ਵੀ ਇਸ ਵਾਰ ਦਿੱਲੀ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲਣਗੇ